ਤੋਂ ਆਪਾਂ ਸੰਦੀਪ ਸਿੰਘ ਸੰਨੀ ਦੀ ਚੋਣ ਦਾ ਐਲਾਨ ਕੀਤਾ ਗਿਆ, ਉਦੋਂ ਤੋਂ ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਵਾ ਤੇ ਸੰਗਤਾਂ ਆਪ ਮੁਹਾਰੇ ਦੂਰੋਂ ਨੇੜਿਓਂ ਚੱਲ ਕੇ ਆ ਰਹੀਆਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅੱਜ ਅਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਅੱਜ ਚੋਣ ਮੁਹਿੰਮ ਦਾ ਆਗਾਜ਼ ਕਰਨ ਜਾ ਰਹੇ ਹਾਂ ਤੇ ਬਹੁਤ ਵੱਡੀ ਤਾਦਾਦ 'ਚ ਸੰਗਤਾਂ ਜਿਹੜੀਆਂ ਹਾਜ਼ਰ ਆ ਤੇ ਮੇਰਾ ਖਿਆਲ ਹੈ ਕਿ ਅਜੇ ਵੀ ਰਾਹ ਰਾਵਾਂ 'ਚ ਵੀ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ। ਇਸ ਕਰਕੇ ਇੱਕ ਬਹੁਤ ਇਤਿਹਾਸਕ ਜਿਹੜੀ ਆ ਇਹ ਅੱਜ ਸ਼ੁਰੂਆਤ ਹੋਊਗੀ ਤੇ ਇਹਦੇ ਨਾਲ ਮੇਰਾ ਖਿਆਲ ਹੈ ਕਿ ਜਿਹੜੀਆਂ ਵੀ ਸਾਰੀਆਂ ਅਸੀਂ ਸਾਰੇ ਸਿੱਖ ਪੰਥ ਨੂੰ ਆਵਾਜ਼ ਮਾਰਦੇ ਹਾਂ ਕਿ ਆਪਸੀ ਸਾਰੇ ਵਖਰੇਵੇਂ ਭੁਲਾ ਕੇ ਆਪਣਾ ਸਾਰਿਆਂ ਦਾ ਕੌਮੀ ਫਰਜ਼ ਬਣਦਾ ਕਿ ਆਪਾਂ ਤਕੜੇ ਹੋ ਕੇ ਅੱਗੇ ਆਈਏ ਤੇ ਇਸ ਇਸ ਜੋ ਕੁਰਬਾਨੀ ਵਾਲਾ ਯੋਧਾ, ਕੌਮੀ ਸਾਡਾ ਯੋਧਾ ਵਾ, ਉਹਦੇ ਪਰਿਵਾਰ ਨੂੰ ਮਾਣ ਬਖਸ਼ੀਏ ਤਾਂ ਕਿ ਆਉਣ ਵਾਲੇ ਵੀ ਜਿਹੜੇ ਅਸੀਂ ਜਿਨ੍ਹਾਂ ਨੇ ਸਾਡੀ ਕੌਮ ਲਈ ਕੁਰਬਾਨੀ ਕੀਤੀ ਉਹ ਉਹਨਾਂ ਨਾਲ ਖੜੇ ਹੋਈਏ, ਇਹ ਇਹ ਉਹਨਾਂ ਨੂੰ ਸਫਲ ਬਣਾਈਏ।
ਆਹ ਸਾਰਾ ਗੜੀ ਨੀ, ਸਾਰਾ ਗੜੀ ਇੱਧਰ ਨੂੰ ਆਹ ਚੌਂਕ 'ਚ, ਆਹ ਚੌਂਕ 'ਚ ਖਲੋਤੇ ਚੌਂਕ ਆ ਇੱਧਰਲੇ ਬੰਨੇ ਮੀਡੀਆ। ਆਹੋ ਆਹੋ, ਇੱਧਰ ਨੂੰ ਜਿੱਧਰ ਨੂੰ ਵਾਪਸ ਜਾਈਦਾ ਆਹ ਬਾਹਰ।
ਨਹੀਂ, ਮੇਰਾ ਖਿਆਲ ਹੈ ਕਿ ਜਿਹੜੇ ਤੇ ਅਸਲੀ ਜਿਨ੍ਹਾਂ ਦੇ ਅੰਦਰ ਪੰਥ ਆ ਉਹ ਤਾਂ ਸਾਰੇ ਸਾਥ ਦੇਣ ਵਾਲੇ ਤਿਆਰ ਆ ਤੇ ਜਿਹੜੇ ਉਸ ਹੋ ਸਕਦਾ ਪੰਥਕ ਮਖੌਟਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਉਹ ਉਹਨਾਂ ਨੂੰ ਸ਼ਾਇਦ ਇਹ ਚੀਜ਼ ਨਾ ਚੰਗੀ ਲੱਗਦੀ ਹੋਵੇ। ਬਾਕੀ ਸਾਰਾ ਪੰਥ, ਸਾਰੀਆਂ ਸੰਗਤਾਂ ਇਕੱਠੀਆਂ, ਸੰਗਤਾਂ 'ਚ ਹੀ ਪੰਥ ਵਸਦਾ ਹੈ ਕਿ ਕੋਈ ਇੱਕ ਲੀਡਰ ਦੇ ਘਰ ਨਹੀਂ ਪੰਥ ਵਸਦਾ, ਸੰਗਤਾਂ 'ਚ ਹੀ ਇਹ ਪੰਥ ਆ ਤੇ ਸੰਗਤਾਂ ਸਾਰੀਆਂ ਵੱਡੇ ਪੱਧਰ ਤੇ ਸਹਿਯੋਗ ਦੇ ਰਹੀਆਂ, ਵੱਡੇ ਉਤਸ਼ਾਹ ਨਾਲ ਅੱਗੇ ਆ ਰਹੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਮੋਰਚਾ ਫਤਿਹ ਹੀ ਹੈ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ ਦੇਣੀ ਆ, ਇਹ ਤੋਂ ਉੱਪਰ ਕੋਈ ਗੱਲ ਨਹੀਂ ਗੀ। ਉਹਨਾਂ ਨੇ ਸਾਰਾ ਕਾਰਜ ਉਹਨਾਂ ਨੇ ਕਰਨਾ ਇਹ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਚੜ੍ਹਦੀ ਕਲਾ ਹੋਊਗੀ।
ਵੱਖ-ਵੱਖ ਪਾਰਟੀ ਉਹਨਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਅ, ਸਮੇਂ ਦੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਲੋੜ ਹੈਗੀ ਆ?
ਨਹੀਂ, ਮੇਰਾ ਖਿਆਲ ਹੈ ਕਿ ਜਿਸ ਹਾਲਾਤ 'ਚ ਸਾਡੀ ਕੌਮ ਅੱਜ ਲੰਘ ਰਹੀ ਆ, ਸਾਡਾ ਪੰਜਾਬ ਵਿਚਰ ਰਿਹਾ, ਉਹਦੇ 'ਚ ਸਾਨੂੰ ਸਾਰਿਆਂ ਨੂੰ ਹੀ ਇਕੱਠੇ ਹੋਣ ਦੀ ਲੋੜ ਹੈ। ਅਸੀਂ ਸਾਰਿਆਂ ਨੂੰ ਆਵਾਜ਼ ਮਾਰਦੇ ਹਾਂ ਕਿ ਤੁਸੀਂ ਆਓ, ਆਪਾਂ ਇਹ ਜਿਹੜਾ ਇੱਕ ਰਾਜਨੀਤਿਕ ਮਾਫੀਆ ਬਣ ਚੁੱਕਾ ਵਾ, ਉਹਦੇ ਚੁਗਲ ਚੋਂ ਰਾਜਨੀਤੀ ਨੂੰ ਵੀ ਆਜ਼ਾਦ ਕਰਵਾਈਏ ਤੇ ਤਾਂ ਕਿ ਜਿਹੜੇ ਲੋਕ ਆਮ ਘਰਾਂ ਦੇ ਜਿਹੜੇ ਕੋਈ ਪੰਥ ਪੰਜਾਬ ਪ੍ਰਤੀ ਕੋਈ ਸਿਰਦ ਲੋਕਾਂ ਨੂੰ ਅੱਗੇ ਲੈ ਕੇ ਆਈਏ ਤੇ ਇਹਦੀ ਪੰਜਾਬ ਦੀ ਹੋਣੀ ਨੂੰ ਬਦਲੀਏ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਬਾਰੇ ਉਹਨਾਂ ਦਾ ਹਾਲੇ ਤੱਕ ਕੋਈ ਬਿਆਨ ਨਹੀਂ ਹੈ। ਜਦ ਕਿ ਉਹਨਾਂ ਨੂੰ ਪੁੱਛਿਆ ਗਿਆ ਸੀ ਤਾਂ ਉਹ ਕਹਿੰਦੇ ਹਾਲੇ ਦੋ ਚਾਰ ਦਿਨ ਦੋ ਸਾਨੂੰ ਆ, ਸਾਡੀ ਟੀਮ ਲੱਗੀ ਹੋਈ ਹੈ। ਕਿ ਉਹਨਾਂ ਦਾ ਸਾਥ ਮਿਲੂਗਾ?
ਨਹੀਂ, ਮੇਰਾ ਖਿਆਲ ਹੈ ਕਿ ਜਿਹੜੇ ਵੀ ਪੰਥ ਪ੍ਰਤੀ ਸਮਰਪਿਤ ਆ ਸਾਰਿਆਂ ਦਾ ਸਾਥ ਮਿਲੂਗਾ ਤੇ ਠੀਕ ਹੈ ਕਿ ਉਹਨਾਂ ਨੇ ਕੋਈ ਵਿਚਾਰ ਕਰਨਾ ਹੋਵੇ ਤੇ ਠੀਕ ਹੈ, ਉਹ ਕਰਨ ਉਹਨਾਂ ਦੀ ਹੈ।
ਏਜੰਡੇ ਕੀ ਰਹਿਣਗੇ? ਏਜੰਡੇ ਕੀ ਰਹਿਣਗੇ ਕਿ
ਏਜੰਡੇ ਤੇ ਜੋ ਪੰਜਾਬ ਦੇ ਮਸਲੇ ਆ ਜੀ, ਸਭ ਤੋਂ ਵੱਡਾ ਤੇ ਪੰਜਾਬ 'ਚ ਇਸ ਇਲਾਕੇ 'ਚ ਨਸ਼ਿਆਂ ਦਾ ਮੁੱਦਾ ਵਾ, ਪੁਲਿਸ ਤਸ਼ੱਦਦ ਦਾ ਮਸਲਾ ਵਾ, ਬਾਕੀ ਤੁਸੀਂ ਹੋਰ ਜਿਹੜੇ ਪਾਣੀ ਸਾਡੇ ਹੜ੍ਹਾਂ ਦਾ ਵੱਡਾ ਇਹ ਨੁਕਸਾਨ ਕਰਕੇ ਗਏ ਆ, ਉਹਦੇ ਵਾਸਤੇ ਸਰਕਾਰਾਂ ਕੁਛ ਨਹੀਂ ਕਰ ਰਹੀਆਂ। ਮਸਲੇ ਤਾਂ ਸਾਰੇ ਜਿੰਨੇ ਪੰਜਾਬ 'ਚ ਜਿਉਂ ਦੇ ਤਿਉਂ ਆ, ਬੇਅਦਬੀਆਂ ਦਾ ਮਸਲਾ, ਬੰਦੀ ਸਿੰਘਾਂ ਦਾ ਮਸਲਾ ਵਾ, ਕਿ ਕਿਸੇ ਮਸਲੇ ਤੇ ਵੀ ਕੋਈ ਕੰਮ ਤੇ ਕੀਤਾ ਨਹੀਂ ਗਿਆ, ਕੋਈ ਮਸਲਾ ਹੱਲ ਨਹੀਂ ਕੀਤਾ ਗਿਆ। ਜਿਹੜੇ ਵਾਅਦੇ ਕਰਕੇ ਆਏ ਸੀ ਸਗੋਂ ਹੋਰ ਮਸਲੇ ਵੱਧ ਗਏ ਆ, ਘਟਾਇਆ ਹੱਲ ਤੇ ਇੱਕ ਵੀ ਨਹੀਂ ਕੀਤਾ ਜੀ।
ਬੀਤੇ ਦਿਨੀ ਜੰਮੂ ਦੇ ਵਿੱਚ
ਵੀ ਹੋਣੀ ਬਹੁਤ ਮੰਦਭਾਗੀ ਘਟਨਾ ਵਾ। ਇਹ ਮੇਰਾ ਖਿਆਲ ਹੈ ਕਿ ਪਤਾ ਨਹੀਂ ਕਿਸ ਦੀ ਸ਼ਹਿ ਤੇ ਜਾਣਬੁੱਝ ਕੇ ਇਹ ਇਦਾਂ ਦੀਆਂ ਇਹ ਚੀਜ਼ਾਂ ਕਰਵਾਈਆਂ ਜਾ ਰਹੀਆਂ, ਪਰ ਜੰਮੂ ਦੀ ਸੰਗਤ ਨੇ ਜੋ ਫੈਸਲਾ ਲਿਆ, ਅਸੀਂ ਉਹਦਾ ਪੂਰਨ ਸਮਰਥ ਸਮਰਥਨ ਕਰਦੇ ਹਾਂ ਕਿ ਉਹ ਬਹੁਤ ਵਧੀਆ ਫੈਸਲਾ ਕਿ ਉਹ ਉਹ ਉਹਦਾ ਉਹਦਾ ਜਿਹੜਾ ਘਰ-ਬਾਰ ਢਾਹ ਕੇ, ਠੀਕ ਹੈ, ਕਿ ਉਹਨੂੰ ਆਉਣ ਵਾਲੇ ਸਮੇਂ ਲਈ ਜਿੰਨਾ ਚਿਰ ਉਹ ਜਿੰਦਾ ਰਹੂਗਾ, ਉਹਨੂੰ ਇੱਕ ਚੇਤਾ ਰਹੂਗਾ ਕਿ ਇਹ ਇਹ ਜੋ ਮੈਂ ਏਡੀ ਘਿਨਾਉਣੀ ਹਰਕਤ ਕੀਤੀ ਆ ਤੇ ਇਹਦੇ ਇਹਦੀ ਸਜ਼ਾ ਉਹ ਸਾਰੀ ਉਮਰ ਭੁਗਤਦਾ ਰਹੂਗਾ ਜੀ।